ਗੁਰੂ ਜੀ ਬਿਹਾਰੀ ਸਾਧ ਸੰਗਤ ਜੀ ਕੱਜ ਕੇ ਫਤਿਹ ਬਲੌ ਵਾਈਡ ਕਮੇਟੀ ਕਾ ਖਾਲਸਾ ਵਾਈਡ ਜੀ ਕੀ ਫਤਿਹ ਪਿਛਲੇ 1.5 ਮਹੀਨੇ ਤੋਂ ਬਹੁਤ ਵੱਡਾ ਨੁਕਸਾਨ ਪੰਜਾਬ 'ਚ ਹੋਇਆ ਤੇ ਖਾਸ ਕਰਕੇ ਮਾਝਾ ਤੇ ਦੁਆਬੇ ਵਿੱਚ ਤੇ ਮੇਰੀ ਕੋਸ਼ਿਸ਼ ਇਹ ਹੈ ਕਿ ਮੈਂ ਹਰ ਜਗ੍ਹਾ ਉੱਤੇ ਜਾਵਾਂ کیونکہ so, آج بھی لڑائی ہڑ کے خلاف لڑائی لڑی اپنی سنگت نے لڑی سرکار پر نہ کوئی مشین نہ کوئی ساخن نہ کوئی انجینئر سو جیا اتنے آ پنڈا کی سنگت کٹے ہو کے کوئی بند بن رہی سی کوئی ہو سیوا کر رہی سی ਜਿਹੜਾ ਕੰਮ ਸਰਕਾਰ ਦਾ ਸੀ ਜਿਹੜੀ ਮੈਂ ਅਸਲੀ ਗੱਲ ਦੱਸਣਾ ਚਾਹਣਾ ਤੁਹਾਨੂੰ ਜਾਂ ਬੰਦ ਆ ਬਹੜ ਆਏ ਕਿਉਂ ਆਬ ਰੋਕ ਸਕਦੇ ਸੀ ਆਪਾਂ ਆਪਾਂ ਜੇ ਇਹ ਡੈਮ ਆਪਣੇ ਹੀ ਟਾਈਮ ਹੈ ਇੱਥੇ ਮੱਧਪੁਰ ਟਾਈਮ ਹੈ ਉਧਰ ਦੇ ਪਾਸੇ ਭਾਖੜਾ ਡੈਮ ਹੈ ਪੰਗ ਡੈਮ ਹੈ ਆ ਡੈਮਾਂ ਵਿੱਚ ਪਾਣੀ ਕੰਟਰੋਲ ਕਰ ਲਈਦਾ ਹੁੰਦਾ ਹੈ। ਵੱਡੇ ਬਾਦਲ ਸਾਹਿਬ ਜੀ ਤੋਂ ਸਰਕਾਰ ਨੂੰ ਨਿਜੀ ਮੈਂ ਉਹਨਾਂ ਦੇ ਨਾਲ ਗੱਲ ਕੀਤੀ ਸੀ। ਅਸੀਂ ਪਹਿਲੀ ਜਨਵਰੀ ਦੇ ਮਹੀਨੇ ਮੀਟਿੰਗ ਸਾਧਦੇ ਸੀ ਪੰਜਾਬ ਦੀ ਫਲੱਡ ਕੰਟਰੋਲ ਦੀ। ਕੀ ਹੁਣ 6 ਮਹੀਨਿਆਂ ਬਾਅਦ ਫਲੱਡ ਦੀ ਪੈਣੇ ਹੈ? ਤਿਆਰੀ ਕਰਨੋ ਸਾਰੇ। ਉਦੋਂ ਅਸੀਂ 2-300 ਕਰੋੜ ਰੁਪਇਆ ਦੇ ਕੇ ਆ ਸਾਰੇ ਬੰਦ ਪੱਕੇ ਕਰ ਲੈਂਦੇ ਸੀ। ਸਾਫ ਕਰ ਲੰਦੇ ਸੀ 20 ਸੇ 30 ਕਰ ਲੰਦੇ ਸੀ ਸੇਮ ਬੰਲੇ ਸਾਫ ਕਰ ਲੰਦੇ ਸੀ ਜਿੱਦ ਤੂੰ ਪਾਣੀ ਕੱਢਣਾ ਤੇ ਜੂਨ ਦੇ ਮਹੀਨੇ ਤੱਕ ਤਿਆਰ ਹੋਇਆ ਹੋਇਆ ਸੀ ਤੇ ਨਾਲੇ ਅਸੀਂ ਹਰ ਰੋਜ਼ ਨੂੰ ਵੀ ਪੈਂਦਾ ਸੀ ਸਾਡੇ ਕੋਲੇ ਹਰ ਘੰਟੇ ਦੀ ਰਿਪੋਰਟ ਆਉਂਦੀ ਸੀ ਕਿ ਡੈਮ ਦਾ ਪਾਣੀ ਦਾ ਲੈਵਲ ਕਿੰਨਾ ਹੈ ਕਿੰਨੇ ਡੇਂਜਰ ਤੋਂ ਕੰਨਾ ਕਿੱਥੋਂ ਤੱਕ ਚੱਲ ਗਿਆ ਉਦੇ ਨਾਲ ਹਾਰ ਨਾਲ ਅਸੀਂ ਪਾਣੀ ਕਰਦੇ ਰਹਿੰਦੇ ਸੀ ਕਿ ਹੁਣ ਇੰਨਾ ਕੱਢ ਦਿਓ ਉਹ ਇੰਨਾ ਕੱਢ ਦਿਓ ਉਹ ਇੰਨਾ ਕੱਢ ਦਿਓ ਤੁਸੀਂ ਹੈਰਾਨ रह ਜੂਗੇ ਤੁਸੀਂ ਹੈਰਾਨ रह ਜਾਓਗੇ ਜਿਸ ਦਿਨ ਮੈਂ ਨੇ ਗੇਟ ਖੋਲੇ ਸੀ ਕੀ ਡੈਮ ਦੇ ਜਿਹੜਾ ਤੁਹਾਡਾ ਦਾਬੇ ਸਾਰਾ ਪਾਣੀ ਇੱਥੇ ਹੈ ਜੀ ਸਾਕਰ ਡੈਮ ਦੇ ਠੱਠੇ ਹੀ ਸਾਰੇ ਗੇਟ ਕੋਲ ਤੇ 2.5 ਲੱਖ ਕਿਊਸਿਕ ਪਾਣੀ ਆ دریا ਦਾ ਕੈਪੈਸਿਟੀ ਕੱਲੀ 1 ਲੱਖ ਦੀ ਹੈ ਤੇ 2.5 ਲੱਖ ਇੱਕ ਦਿਨ ਛੱਡਦਾ ਦੌਰ 2.5 ਲੱਖ ਦੂਜੇ ਦਿਨ ਜਾਂਦਾ ਵੀ 3 ਲੱਖ ਜਾਂਦਾ ਤੇ ਜਿਹੜਾ ਹਾਦਪੁਰ ਡੈਮ ਤੋਂ ਡੋਗਦਾ ਪਾਣੀ ਤੁਸੀਂ ਦੇਖ ਲਓ ਇੰਜੀਨੀਅਰ ਨੇ 6 ਮਹੀਨੇ ਪਹਿਲੇ ਕਹਿੰਦਾ ਸੀ ਕਿ ਦੀ ਰਿਪੇਅਰ ਹੋਣਾ ਨਹੀਂ ਤੇ ਨੇ ਰੁੜ ਜਾਣਾ ਆ ਝਾੜੂ ਵਾਲੀ ਸਰਕਾਰ ਨੇ ਨਿੰਦ ਲਾਇਆ ਕਿ ਰਿਪੇਅਰ ਹੀ ਨਹੀਂ ਕਰਾਈ ਜਿਹੜਾ ਅੱਗੇ ਪਾਣੀ ਰੁਕ ਸਕਦਾ ਸੀ ਉਹ ਵੀ ਰੁੜਤਾ ਤੇ ਤੁਸੀਂ ਸਾਰਾ ਇਲਾਕਾ ਤਬਾਹ ਹੋ ਗਿਆ। ਸਹੀ ਬਣੀ ਤੇ ਪਾਕੀ ਆ ਮੁੱਖ ਮੰਤਰੀ ਹੈ। ਇਨਾਂ ਦੀ ਸਰਕਾਰ ਹੈ ਜਿਹਨੇ ਇੱਡਾ ਵੱਡਾ ਨੁਕਸਾਨ ਕਰਤਾ। ਅੱਛਾ ਠੀਕ ਹੈ। ਚਲੋ ਗੱਲਤੀ ਹੋ ਗਈ। ਉਦੋਂ ਦਾ ਆਜੂ ਜਦੋਂ ਪਾਣੀ ਆ ਗਿਆ ਧਰਤ ਪਰ ਵੱਡ ਬਣਾਉਣ ਵਾਸਤੇ ਆਪਣੀ ਸਰਕਾਰ ਦੀਆਂ ਜੀਸੀਬੀਆਂ, ਫੋਕਟਾ ਇੰਜੀਨੀਅਰ ਭੇਜੋ ਬੈਕਵਾਪੇਜ ਦਿਓ। ਪੁਰਸਪੇਂ ਦਿਓ ਇਕੱਠੇ ਕਰਕੇ ਲੱਗ ਜਾਓ ਨਹੀਂ ਐਨੇ ਕੀ ਹੱਥ ਅੱਜ ਤੱਕ ਵੀ ਨਹੀਂ ਹੁਣ ਜਿੰਨੇ ਵੀ ਬੰਦ ਹੈ ਸੰਗਤ ਨਹੀਂ ਬੰਦੇ ਹੈ ਡੀਜ਼ਲ ਵੀ ਸੰਕਟ ਦੇ ਪਾਇਆ ਹੈ ਟਰੈਕਟਰ ਵੀ ਆਪਣੇ ਗੱਡੇ ਆ ਵਿਚਾਰੇ ਨਹੀਂ ਕਿਸੇ ਨੇ ਹਜ਼ਾਰ ਰੁਪਏ ਕਿੱਲਾ ਕੋਲੋਂ ਪਾ ਕੇ ਪਹੁੰਚਾਇਆ ਆਪਣਾ ਲੱਕ ਕਿਸੇ ਨੇ 100-100 ਰੁਪਏ ਇਕੱਠਾ ਕਰਕੇ ਪਾਇਆ ਇੰਨਾ ਤਰਫ ਕੋਈ ਨਹੀਂ ਅੱਛਾ ਹੁਣ ਕੀ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਬਹੁਤ ਨੁਕਸਾਨ ਕਰ ਲਿਆ ਆਪਾਂ ਪੰਜਾਬ ਦਾ ਤਜਰਬੇ ਕਰ ਕਰਕੇ ਇਹਨੂੰ ਬਣਾ ਦਿਓ ਜੀ ਇਹਨੂੰ ਬਣਾ ਦਿਓ ਜੀ ਆ ਨਵਾਂ ਆ ਗਿਆ ਜੀ ਇਹਨੇ ਸੌਖਾ ਲਈ ਜੀ ਇਸ ਕਰਕੇ ਇਹਨੂੰ ਵੋਟਾਂ ਪਾ ਦਿਓ ਜਿਹੜੇ ਸੌਖਾ ਦੇਣਾ ਸਹੀ ਮੈਣੇ ਤੇ ਉਹਨੇ ਠੱਗੀ ਮਾਰਨੀ ਆ ਅਕਾਲੀ ਦਲ ਜਵਾਨ ਦਾ ਪੱਕਾ ਹੈ ਅਸੀਂ ਜੋ ਕਹਿੰਨੇ ਆ ਕਰਦੇ ਆ ਆ ਸਾਡਾ ਘਰ ਹੈ ਅਕਾਲੀ ਦਲ ਵਾਸਤੇ ਪੰਜਾਬ ਪਰਿਵਾਰ ਹੈ ਉਹਨਾਂ ਵਾਸਤੇ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਭੀਜਪੀ ਹੈ ਭਾਵੇਂ ਚਾੜੂ ਵਾਲੇ ਉਹਨਾਂ ਵਾਸਤੇ ਘਰ ਨਹੀਂ ਹੈ ਗੈਸਟ ਹਾਊਸ ਹੈ ਸਹਿਰਪੁਰ ਕਰਨਾ ਹੈ ਜੇ ਦਾ ਬਣ ਕੇ ਰਹਿ ਗਏ 5 ਸਾਲ ਨਹੀਂ ਦਾ ਬਣਿਆ ਤਾਂ ਅਗਲੇ ਅਗਲੇ ਕਿਸੇ ਸੂਬੇ ਚਲੇ ਜਾਣਾ ਇਹਨਾਂ ਨੇ ਇਹਨਾਂ ਨਾਲ ਕੀ ਲਗਾ ਥੁਰ ਦੇਣਾ ਥੋੜਾ ਨੁਕਸਾਨ ਹੋਇਆ ਵੀ ਦੇਖੋ ਕੀ ਜੇ ਹਰ ਚੀਜ਼ ਤੇ ਕੇਜਰੀਵਾਲ ਦੇ ਫੋਟੋ ਆ ਮੌਕਾ ਕੇਜਰੀਵਾਲ ਨੂੰ ਕਿਉਂ ਨਹੀਂ ਅੱਗੇ ਬੰਨਾਂ ਤੇ ਖੜਿਆ ਹੋਣਾ ਕਿਉਂ ਨਹੀਂ ਮੁੱਖ ਮੰਤਰੀ ਬੰਨਾਂ ਦੇ ਖੜ ਕੇ ਆਪ ਅਫਸਰ ਲਾ ਕੇ ਉਹਨੇ ਪਦਤ ਕੀ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਪਛੰਦੀਏ ਜੇ ਗਲਤੀ ਬਾਅਦ ਪਰ ਕਹੀਓਗੇ ਨੁਕਸਾਨ ਇੰਨਾ ਹੋ ਜੂਗਾ ਕਿ ਖੜਾ ਹੋਣਾ ਕੌਲਣਾ ਇੱਥੇ ਬਹਿ ਜਾ ਕੋਈ ਗੱਲ ਨਹੀਂ ਸਾਰੀ ਸੱਗਤ ਇੱਕ ਮਿੰਟ ਇੱਕ ਮਿੰਟ ਸੋ ਮੈਂ ਜਿਹੜੀ ਬੇਨਤੀ ਕਰਨ ਵਾਸਤੇ ਆਇਆ ਜੇ ਪੰਜਾਬ ਨੂੰ ਬਚਾਉਣਾ ਹੈ ਖਾਲਸਾ ਜੀ ਆਪਣੀ ਕੌਮ ਨੂੰ ਬਚਾਉਣਾ ਹੈ ਤੁਹਾਡੇ ਕੋਲੇ ਹੁਣ ਕੋਈ ਚਾਰਾ ਨਹੀਂ ਆਪਣੀ ਪਾਰਟੀ ਤੋਂ ਬਗੈਰ ਆਹ ਪਾਰਟੀ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਖੂਬਸੀਤੇ ਨਾਲ ਬਣਾਈ ਪਾਰਟੀ ਹੈ ਯਾ ਯਾਦ ਕਰੋ ਆਪਣੇ ਬਜ਼ੁਰਗਾਂ ਦੀ ਗੱਲਾਂ ਉਹ ਪੰਖ ਤੋਂ ਬਗੈਰ ਟੱਕਰੀ ਤੋਂ ਬਗੈਰ ਕਿਤੇ ਝਾੜ ਨਹੀਂ ਵੀ ਹੁੰਦੇ ਸੀ ਆਪਾਂ ਦੋ ਗਨਮੈਨਾਂ ਲੈਣ ਵਾਸਤੇ ਕੌਮ ਦੇ ਪੰਖ ਦੇ ਪਿੱਛੇ ਪਿੱਛੇ ਛੁਰਾ ਮਾਰ ਦਿੰਦੇ ਸੀ ਛੋਟੀ ਜੀ ਚੇਰਮੈਨੀ ਵਾਸਤੇ ਪੰਪਰ ਲੱਗਿਆ ਆਪਣੇ ਬਜ਼ੁਰਗ ਨਹੀਂ ਜਾਂਦੇ ਸੀ ਪਾਈਓ ਕਿਹਾ ਜਾਂਦਾ 1600 ਸਾਲ ਬਾਪੂ ਬਾਦਲ ਨੇ ਤੇ ਤੁਹਾਡੇ ਬਜ਼ੁਰਗਾਂ ਨਾਲ ਕੱਟੀ ਐ ਜੇ ਉਹਨਾਂ ਦੇ ਦਿਲ ਚ ਅੱਜ ਵਰਗੀ ਸੋਚ ਹੁੰਦੀ ਕਿਨੇ ਜਾਣਾ ਸੀ ਕਿੱਲਾ ਚ ਵਾਪਸ ਉਹ ਸੋਚ ਲੈ ਕੇ ਆਓ ਤਾਂ ਬਚਾਂਗੇ ਆਪਣੇ ਵਾਸਤੇ ਪੰਜਾਬ ਘਰ ਹੈ ਇੱਥੋਂ ਕਿਤੇ ਜਾ ਨਹੀਂ ਸਕਦੇ ਹੁਣ ਤਾਂ ਅਮਰੀਕਾ ਕੈਨੇਡਾ ਆਸਟ੍ਰੇਲੀਆ ਨੇ ਇਧਰ ਆ ਕੇ ਬੰਦ ਕਰਤੇ ਉੱਥੇ ਵੀ ਵਾਪਸ ਹੀ ਆਉਣ ਲੱਗੇ ਲੋਕੀ ਜੇ ਰਹਿਣਾ ਇੱਥੇ ਹੈ ਪਰ ਇੱਥੇ ਹੀ ਜਕੜੇ ਹੋਈਏ ਤੇ ਤਕੜਾ ਆਪਣੀ ਪਾਠ ਹੀ ਕਰ ਸਕਦੀ ਹੈ ਖਾਲੀ ਮਨ ਕੁਝ ਵੀ ਬਣਿਆ ਪੰਜਾਬ ਸਾਰਾ ਖੁਸ਼ੀ ਅਕਾਲੀ ਦਲ ਦਾ ਲੱਗਦਾ ਆ ਭਾਵੇਂ ਰਜੀਤ ਸਾਗਰ ਡੈਮ ਹੈ ਭਾਵੇਂ ਸੜਕਾਂ ਭਾਵੇਂ ਇਹ ਮੈਣ ਭਾਵੇਂ ਜਰੂਰ ਕਿਊਬਲ ਕਨੈਕਸ਼ਨ ਹੈ ਭਾਵੇਂ ਗਰੀਬ ਨੂੰ ਆਟਾ ਦਾ ਸ਼ਗਲ ਪੈਨਸ਼ਨ ਹੈ ਜੂ ਕੁਝ ਵੀ ਤੁਸੀਂ ਸੋਚ ਲਓ ਸ਼ੁਰੂਆਤ ਅਕਾਲੀ ਦਲ ਦੀ ਤੇ ਟਿੰਕਾ ਟਿੰਕਾ ਕਥਾ ਕਰਕੇ ਮਿਹਨਤ ਅਕਾਲੀ ਦਲ ਦੀ ਪੰਜਾਬ ਵਾਲਤੇ ਤੋ ਐਸ ਕਰਕੇ ਅ 10 ਸਾਲ ਗਵਾਲੇ ਹੁਣ ਐਸ ਚੱਕੜਾ ਚਾਹੀਏ ਹਲੇ ਆਉਣਗੇ ਕਿਉਂਕਿ ਸੈਂਟਰ ਦੀਆਂ ਪਾਲਕੀਆਂ ਦਾ ਨਿਸ਼ਾਨਾ ਹੈ ਕਿ ਖਾਲਸਾ ਕੌਮ ਨੂੰ ਕਮਜ਼ੋਰ ਕਰਨਾ ਹੈ ਤੁਹਾਡੇ ਸਾਹਮਣੇ ਤੁਸੀਂ ਕਾਲੀਦਲ ਕਮਜ਼ੋਰ ਕਰਤਾ ਤੱਕ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ ਤੱਕ ਪੰਨਾ ਸਾਹਿਬ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ ਦਿੱਲੀ ਗੁਜਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ ਐਸਪੀ ਜੀ ਚੋੜਦੀ ਹਰਿਆਣਾ ਲਗਪੜਾ ਤਾਂ ਉੱਥੇ ਕਬਜ਼ਾ ਕਰਕੇ ਐਜਪੀਸੀ ਦੇ ਵੀ ਕਬਜ਼ਾ ਕਰਨ ਲੱਗੇ ਸੀ ਆ ਤਾਂ ਤਕੜੇ ਹੋ ਕੇ ਆਪਾਂ ਬਾਹਰ ਲੀ ਇੱਥੇ ਵੀ ਕਰ ਲੈਂਦੇ ਫਿਰ ਤੁਹਾਡੇ ਪੱਲੇ ਕੁਝ ਨਹੀਂ ਹੋਣਾ ਸੀ ਹਲਸਾ ਜੀ ਇਹ ਮੰਨ ਦੇਖਿਆ ਕਰੋ ਕਿ ਇੱਕ ਬੰਦਾ ਜੀ ਬਸ ਗਾਤਰਾ ਪਾ ਕੇ ਆ ਗਿਆ ਜੀ ਆਪਣੇ ਸੀਰੀਸ ਦਾ ਬਣ ਕੇ ਬੜਾ ਵੱਡਾ ਸਿੱਖ ਹੈ ਪਿਛੋਕੜ ਦੇਖਿਆ ਕਰੋ ਉਦਾ ਪਛੋਕਰ ਕੀ ਹੈ ਬਹੁਤ ਏਜੰਟਲ ਏਜੰਸੀਆਂ ਨੇ ਜੈੱਡ ਭੇਜੇ ਆ ਥੋੜੇ ਤੋਂ ਵੱਡੇ ਸਿੱਖ ਬਣ ਚੜ ਕੇ ਪਰ ਉਹਨਾਂ ਦਾ ਕੰਮ ਕੌਮ ਨੂੰ ਮਾਰਨਾ ਹੈ ਮੈਂ ਤਾਂ ਹੁਣ ਅੱਜ ਖੜਾ ਵਾਸਤੇ ਆਏ ਆ ਮੈਂ ਸਮੂਚੀ ਲੀਡਰਸ਼ਿਪ ਨੂੰ ਕਿਹਾ ਹੈ ਹੋਰ ਸਾਰੇ ਕੰਮ ਛੱਡ ਅਸੀਂ ਬੜੇ ਸੇਵਾ ਚ ਲੱਗੇ ਲੋਕ ਕਿਤੇ ਵੀ ਜੀ ਦੀ ਲੋੜ ਹੋਏ ਮੈਂ ਹਾਜ਼ਰ ਐ ਆਹ ਵਾਹ ਗਾਇਕ ਜੀ ਆਕਾਸ਼ ਅੱਜ ਤਕਰੀਬਨ ਮੈਨੂੰ ਲੱਗਦਾ 2-250 ਤੋਂ ਉੱਪਰ ਜਿਹੜਾ ਬਾਬਾ ਨਾਮਕ ਤਦੀਨानगर ਤੇ ਇਹਨਾਂ ਹਲਕੇ ਜਾਰੀ ਹੈ ਹੋਰ ਵੀ ਝੜਾ ਅਸੀਂ ਭੇਜਦੇ ਆ ਕਿਸੇ ਜੀ ਦੀ ਜਿੰਨਾ ਵੀ ਝੜਾ ਚਾਹੀਦਾ ਜਿੰਨੀ ਤੂੜੀ ਚਾਹੀਦੀ ਹੈ ਦਸੀ ਜਾਵਾਂ ਅਸੀਂ ਟਰਾਲੀਆਂ ਦੇ ਟਰਾਲੀਆਂ ਭੇਜੀ ਜਾਵਾਂਗੇ ਜੀਬਾਬਾ ਮੇਰੇ ਨਾਲ ਲਗਾ ਸਾਹਿਬ ਬੈਠੇ ਸੀ ਮੈਂ ਬੱਬੇ ਵਾਲੀ ਸਾਹਿਬ ਨੂੰ ਵੀ ਕਿਹਾ ਜੀ ਰੋਦੀ ਰੰਦਰ ਸਾਹਿਬ ਜਿੰਨੇ ਹਲਕਿਆਂ ਛੋਇਆ ਜੇ ਟਰੈਕਟਰਾਂ ਦੀ ਲੋਡ ਹੈ ਕਿਉਂਕਿ ਹੁਣ ਖੇਤਾਂ 'ਚ ਪੁੱਛਿਆ ਮਿੱਟੀ ਆ ਗਈ ਰੇਤ ਆ ਗਿਆ ਮੈਨੂੰ ਦੱਸ ਦਿਓ 2-3 ਹਜ਼ਾਰ ਟਰੈਕਟਰ ਅਸੀਂ ਇਕੱਠੇ ਮਾਲਵੇ ਤੋਂ ਭੇਜ ਦਿੰਨੇ ਆ ਆਪਾਂ ਹੱਥ ਲੱਗ ਕੇ ਕਿਹੜਾ 15 20 ਨਾ ਕਨਕੰਦ ਪਹਿਲੇ ਆਪਾਂ ਜ਼ਮੀਨਾਂ ਠੀਕ ਕਰਦੀਏ 20 ਜਿੰਨਾ ਚਾਹੀਦਾ ਕਨਕ ਦਾ ਬੀਜਣ ਵਾਸਤੇ ਉਹ ਅਸੀਂ ਤੁਹਾਨੂੰ ਦੇਵਾਂਗੇ ਇੱਕ ਜਿਹੜੇ ਬਹੁਤ ਗਰੀਬ ਹੈ ਮਜ਼ਦੂਰੀ ਕਰਦੇ ਸੀ ਘਾੜੀਆਂ ਕਰਦੇ ਸੀ ਉਹ ਵਿਚਾਰੇ ਉਹਨਾਂ ਦਾ ਬੁਰਾ ਹਾਲ ਹੋ ਗਿਆ ਸੋ 50000 ਪਰਿਵਾਰਾਂ ਨੂੰ ਅਸੀਂ ਕਨਕ ਵੀ ਦੇ ਰਿਆਂ ਲਿਸ਼ਟਾ ਬਣਾ ਲਓ ਪਿੰਡ ਵਾਈਪ ਪਰ ਬੇਨਤੀ ਕਰਦਾ ਹੈ ਮੈਂ ਬੇਨਤੀ ਕਰਦਾ ਕਿ ਪਿੰਡ ਪਿੰਡ ਜਾ ਕੇ ਵੰਡਨੀ ਹੈ ਐ ਨਹੀਂ ਕਿ ਇਕ ਕਾਲੀ ਖੜੀ ਕਰ ਲਈ ਉਹ ਫਿਰ ਤਾਂ ਜਿੰਨੇ ਸਾਰੇ ਪੈ ਜਾਂਦੇ ਆ ਉਹਦਾ ਨੁਕਸਾਨ ਹੋ ਜਾਂਦਾ ਹੈ ਵਰਕਰ ਪਿੰਡ ਪਿੰਡ ਜਾਣ ਨਾਲੇ ਮੈਂ ਸਪਰੇਅ ਪਉਂਟ ਭੇਜਿਆ ਮਸ਼ੀਨਾ ਬਿਮਾਰੀ ਤੋਂ ਬਚਣ ਵਾਸਤੇ ਆ ਗਈਆਂ ਤੁਹਾਡੇ ਕੋਲੇ ਹੁਣ ਪਿੰਡਿੰਡਾਂ ਦੀ ਡਿਊਟੀ ਲਾਓ ਕਿ ਨਹੀਂ ਤੇ ਮੈਨੂੰ ਰੋਜ਼ ਵੀਡੀਓ ਭੇਜਿਆ ਕਰੋ ਕੀ ਪਿੰਡ-ਪਿੰਡ ਜਾ ਕੇ ਸਪਰੇਅ ਕਰਕੇ ਸੋਦਾ ਰੋਜ਼ ਸਪਰੇਅ ਕਰੋ ਪੀਣਾ ਕਰੋਂਗੇ ਨਾ ਫਿਰ ਮੱਛਰ ਤੇ ਬਿਮਾਰੀਆਂ ਨਹੀਂ ਆਉਣਗੀਆਂ ਆ ਵੀ ਹੁਣ ਆਪਾਂ ਸਾਰੀ ਸੇਵਾ ਕੀਤੀ ਐ ਬਾਕੀ ਹੋਰ ਕਿਤੇ ਕਿਤੇ ਡਾਕਟਰਾਂ ਦੀ ਟੀਮਾਂ ਵੀ ਭੇਜਣੀਆਂ ਮੈਨੂੰ ਕੀਤੀ ਐ ਦੱਸੋ ਕਿ ਕਿਹੜੇ ਦਿਨ ਚਾਹੀਦੀਆਂ ਉਹ ਅਸੀਂ ਡਾਕਟਰਾਂ ਦੀ ਪਛਵਾ ਤੇ ਡਾਕਟਰਾਂ ਦੀ ਤੇ ਆਪਣੇ ਬੰਦਿਆਂ ਦੇ ਡਾਕਟਰ ਟੀਮਾਂ ਵੀ ਆ ਰਹੀਆਂ ਦਵਾਈਆਂ ਵੀ ਨਾਲ ਲਾਉਣਗੀਆਂ ਸੋ ਮੇਰਾ ਇੱਕੋ ਇੱਕ ਬਿਯਾਰਿਸ਼ ਹੈ ਆਓ ਸਾਰਿਆਂ ਨਾਲ ਬੇਨਤੀ ਹੈ ਆ ਮਹੀਨਾ ਤੁਸੀਂ ਸੇਵਾ ਸਾਰਿਆਂ ਨੇ ਕਰਨੀ ਹੈ ਜਿੱਥੇ ਜਿੱਥੇ ਆਪਣੇ ਪਿੰਡਾਂ ਜ ਲੋੜ ਹੈ ਹਰ ਗਰੀਬ ਤੇ ਹੱਥ ਸਾਦੀ ਹਰ ਵਪਾਰੀ ਜਿੱਥੇ ਵੀ ਕੰਮ ਕਰਨੇ ਲੋੜ ਹੈ ਉੱਥੇ ਸੇਵਾ ਕਰਨੀ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਸਾਰੇ ਬੈਠੀ ਬਹਿ ਜਾਓ ਭਾਈ ਸਾਰੇ ਉੱਠਣਾ ਵੀ ਕਿਹੇ ਵੀ ਕਿਸੇ ਨੂੰ ਮੁਰਦਾ ਨਾ ਸਾਰਾ ਸਰਕਾਰ ਦੀ ਬੰਸਕੀ ਨਜ਼ਰ ਆ ਰਹੀ ਹੈ ਇੰਨੀ ਹਾਂਜੀ ਸਰਕਾਰਾਂ ਦੀ ਮਨਸ਼ਾ ਕੀ ਨਜ਼ਰ ਆ ਰਹੀ ਹੈ ਇੰਨੀ ਜ਼ਿਆਦਾ ਆਮ ਦੇਖੀ ਕਿਉਂ ਪੰਜਾਬ ਦੀ ਕਿਉਂ ਮੈਂ ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ ਹੈ ਚਲੋ ਥੋੜੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਡੈਮ ਤੋਂ ਪਾਣੀ ਛੱਡਤਾ ਘੜ ਤੱਕੜ ਹੁਣ ਤਾਂ ਮਦਦ ਤੇ ਆ ਜਾਓ ਹਲੇ ਕਿਸਾਨ ਹਲੇ ਵੀ ਕਿਸਾਨ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਬਚਾਰੇ ਆ ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਕੋਈ ਬੰਦਾ ਹੀ ਨਹੀਂ ਆਇਆ ਦੇਖੋ ਕਿੰਨੇ ਦਿਨ ਹੋ ਗਏ ਐਡੀ ਨਲਾਕ ਸਰਕਾਰ ਹੈ ਤੇ ਡਰਾਮੇ ਕਰਨ ਨੂੰ ਹਟਦੀ ਨਹੀਂ ਹੁਣ ਸੈਸ਼ਨ ਬੁਲਾ ਲਿਆ ਸੈਸ਼ਨ ਤੇ ਕੀ ਕੀਤਾ ਉਹਨਾਂ ਨੇ ਟਿੱਚਣਾ ਕੀਤੀ ਹੈ ਨਾ ਇੱਕ ਦੂਜੇ ਨੂੰ ਨੀਵਾ ਦਿਖਾਉਣ ਵਾਸਤੇ ਸੈਸ਼ਨ ਬਣਾਇਆ ਆ ਨੀਵਾ ਦਿਖਾਉਣ ਵਾਸਤੇ ਪਿੱਛਤਾ ਕਰਨ ਦਾ ਟਾਈਮ ਨਹੀਂ ਹੈ ਉਹ ਹੋਰ ਟਾਈਮ ਹੁੰਦੇ ਆ ਵਿਲੇ ਟਾਈਮ ਹੁਣ ਘੜ ਤੋਂ ਘਟ ਹਲੇ ਵੀ ਸ਼ਰਮ ਖਾਜੋ ਮੁੱਖ ਮੰਤਰੀ ਜੀ ਹਲੇ ਵੀ ਤੁਹਾਨੂੰ 92 ਸੀਟਾਂ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਹੈ ਘੜ ਤੋਂ ਘਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ ਥੋੜੀ-ਮੋਟੀ ਸੇਵਾ ਕਰਜੋ ਨਹੀਂ ਤਾਂ ਇਹ ਜਾ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ ਖੋੜੇ ਤੁਨੂੰ ਤੇ ਤੁਹਾਡੀ ਪਾਰਟੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਦੇ ਆ। 20 ਹੱਬਿਟੇਸ਼ਨ ਦੀ ਕੀ ਪਲੈਨ ਕਰਕੇ ਆ। ਸਰ ਸਾਹਿਬ ਇਹ ਰਹਿਣਾ ਕਿ ਸੀਐਮ ਸਾਹਿਬ ਵੀ ਆਪਣੀ ਟੈਸ਼ਨ ਨੂੰ। ਕੇਂਦਰੀ ਮੰਤਰੀ ਬੀ.ਐਲ. ਵਰਮਾ ਨੇ ਆਪਣਾ ਚੂਰ ਦੱਲਿਆ ਵਾ। ਕੱਲ੍ਹ ਕਦੇ ਵੀ ਆ ਗਿਆ। ਥੈਂਕ ਯੂ। ਥੈਂਕ ਯੂ। ਚਲੋ ਸਰ ਚਲੋ ਚਲੋ। ਜਿਹੜੇ ਨਾਮਦਸ ਨੂੰ ਛੱਡ ਕੇ ਇਸ ਪਾਰਟੀ ਸ਼ਾਮਿਲ ਹੋ ਗਏ ਤਾਂ ਬੇਪੀ ਉੱਠ ਕੇ। ਲੈ ਬੇਪੀ ਕਰਾਂਗੇ ਜਿਹੜੇ ਸਟੇਜ ਲੱਗੇ ਬੀਟਰ ਉੱਰੋਂ ਜਿਹੜੇ ਨਾਮਦਸ ਨੂੰ ਛੱਡ ਕੇ ਅਕਾਲੀ ਦਾ ਸ਼ਾਮਲ ਹੋ ਰਹੇ ਨੇ ਸ੍ਰੀ ਸ਼ਰਧਾ ਬਰਾਬਰੀ ਧਰਪੁਰ ਪੁੱਤਰ ਸਾਰਾ ਪਿੰਡ ਦਾ ਰਿਪੋਰਟ ਅਕਾਲੀ ਦਾ ਸ਼ਾਮਲ ਹੋ ਰਿਹਾ ਪਿੰਡ ਦਾ ਜਸਪਿੰਦਰ ਸਿੰਘ ਜੀ ਦਾ ਜੋਰ ਬਖਸ਼ ਸਾਹਿਬ ਜੀ ਕਹਿੰਦੇ ਇਹ ਸਾਰਾ ਹੀ ਪਿੰਡ ਦੀ ਅਕਾਲੀ ਦਾ ਸ਼ਾਮਲ ਹੋ ਜਾ ਰਿਹਾ ਸਰਪ੍ਰਿੰਦ ਸਪਾਲ ਸਿੰਘ ਜੀ ਤੁਹਾਡੀ ਬਹੁਤ ਬਹੁਤ ਧਾਈ ਬਹੁਤ ਇਨਸਾਨੀ